Luthra ਦੇ ਕੋਲ ਹਾਂ, ਜਿਸ ਅ, ਦੀਪਿਕਾ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਜਿਹੜੀ ਇੱਕ ਧਮਕੀ ਮਿਲੀ ਹੈ। ਇਸ ਤੋਂ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਮੁਲਾਕਾਤ ਕਰਕੇ ਸਮਝਾ ਕੇ ਗਿਆ, ਉਸ ਵੇਲੇ Dipika luthra ਨੇ ਮਾਫੀ ਵੀ ਮੰਗੀ ਹੈ। ਔਰ ਬੀਤੇ ਕੱਲ ਬਠਿੰਡਾ ਦੇ ਵਿੱਚ ਜੋ ਕੰਚਨ ਕੁਮਾਰੀ ਉਰਫ ਕਮਲ ਕੁ- ਅ, ਅ, ਕਮਲ ਕੌਰ ਨਾਮ ਦੀ ਆਈਡੀ ਦੇ ਨਾਲ ਜੋ ਮਸ਼ਹੂਰ ਹੋਈ ਸੀ, ਉਸ ਦਾ ਜੋ ਕਤਲ ਹੋਇਆ ਹੈ ਔਰ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਾਰਕਿੰਗ 'ਚ ਮਿਲੀ ਸੀ, ਤਾਂ ਅੱਜ ਫੇਰ ਅੰਮ੍ਰਿਤਪਾਲ ਮਹਿਰੋਂ ਦਾ ਇੱਕ ਬਿਆਨ ਆਇਆ ਹੈ ਕਿ ਹਰ ਸ਼ਹਿਰ 'ਚ ਪਾਰਕਿੰਗ ਹੈ। ਔਰ ਇਸ ਤੋਂ ਬਾਅਦ Dipika luthra ਵੱਲ ਜਿਹੜਾ ਇਸ਼ਾਰਾ ਹੋਇਆ, ਜਿਸ ਤੋਂ ਬਾਅਦ ਅਸੀਂ ਅ, ਦੀਪਿਕਾ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਔਰ ਜ਼ਰੂਰ ਪੁੱਛਦੇ ਹਾਂ ਕਿ ਫਿਲਹਾਲ ਅ, ਕਿੰਨਾ ਜਿਹੜਾ ਸਮਾਂ ਹੋ ਗਿਆ ਇਸ ਵੇਲੇ ਸੋਸ਼ਲ ਮੀਡੀਆ ਤੇ ਅ, ਅ, ਜੋ ਵੀਡੀਓਜ਼ ਅਪਲੋਡ ਕਰਦੇ ਨੂੰ ਔਰ ਕਿੰਨੋਂ ਕਿੰਨੋਂ ਨੂੰ ਮਿਲੇ ਨੇ, ਹੁਣ ਤੱਕ ਅ, ਕਿੰਨੇ ਥ੍ਰੈਟਸ ਪਹੁੰਚੇ, ਸੋ ਗੱਲ ਕਰ ਲੈਣੇ ਆ। ਦੀਪਿਕਾ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਫਿਲਹਾਲ ਇਸ ਵੇਲੇ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਅੰਮ੍ਰਿਤਪਾਲ ਸਿੰਘ ਮਹਿਰੋਂ, ਅ, ਜਿਸ ਦੇ ਵੱਲੋਂ ਧਮਕੀ ਵੀ ਪਹਿਲਾਂ ਆਈ ਸੀ, ਹੁਣ ਫੇਰ ਆਈ ਹੈ। ਉਹ ਆਖ- ਆਖੀ ਗਈ ਹੈ ਗੱਲ ਕਿ ਸ਼ਹਿਰ ਦਾ ਸ਼ਹਿਰਾਂ ਦੇ ਵਿੱਚ, ਹੋਰ ਸ਼ਹਿਰਾਂ ਵਿੱਚ ਵੀ ਪਾਰਕਿੰਗ ਹੈ।
ਹਾਂਜੀ ਹਾਂਜੀ, ਬਸ ਮੈਂ ਆਹੀ ਚੀਜ਼ ਪਤਾ ਨਹੀਂ ਮੈਨੂੰ ਇਹ ਦੁਬਾਰਾ ਕਿਉਂ ਕਿਉਂ ਇਹ ਹਰ ਜਗ੍ਹਾ ਤੇ ਮਾਫੀਆਂ ਮੰਗਾ ਕੇ ਵੀ ਦੁਬਾਰਾ ਦੁਬਾਰਾ ਮੈਨੂੰ ਟਾਰਗੇਟ ਕਰਨ ਦੇ ਆ, ਪਰ ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਕਿਉਂ ਕਰਦੇ ਪਏ ਆ। ਮੈਂ ਆਹ ਚੀਜ਼ਾਂ ਤੋਂ ਮਾਫੀ ਵੀ ਮੰਗ ਰਹੀ ਆ, ਪਰ ਆਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਕਿ ਤੁਸੀਂ ਹੁਣ ਇੱਕ ਕੁੜੀ ਨੂੰ ਜੇ ਹੋ ਗਿਆ, ਮੈਨੂੰ ਇਹ ਨਹੀਂ ਪਤਾ ਕਿ ਉਹ ਉਹ ਅ, ਚਲੋ ਜੋ ਜਿੱਦਾਂ ਬੰਦਾ ਕਰਦਾ, ਅਲੱਗ ਬੰਦੇ ਨੂੰ, ਹਰ ਇੱਕ ਬੰਦੇ ਨੂੰ ਹਰ ਇੱਕ ਬੰਦੇ ਨੂੰ ਅਲੱਗ-ਅਲੱਗ ਤਰੀਕੇ ਨਾਲ ਸਮਝਾਇਆ ਜਾ ਸਕਦਾ ਹੈ। ਪਰ ਮੈਂ ਜਿੱਦਾਂ ਇਹਨਾਂ ਨੇ ਮੈਨੂੰ ਸਮਝਾਇਆ, ਪਰ ਮੈਂ ਉਹ ਤਰੀਕੇ ਨਾਲ ਸਮਝ ਗਈ ਸੀ, ਪਰ ਮੈਂ ਹੁਣ ਉਹੋ ਜਿਹੀ ਕੋਈ ਵੀਡੀਓ ਪੋਸਟ ਵੀ ਨਹੀਂ ਕੀਤੀ ਜਿਸ ਹਿਸਾਬ ਨਾਲ ਇਹ ਮੈਨੂੰ ਟਾਰਗੇਟ ਕਰਦੇ ਪਏ ਆ।
ਦੀਪਿਕਾ, ਘਰ ਦੇ ਵਿੱਚ ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਮੇਰੇ ਅ, ਦਾਦੀ ਮੰਮਾ ਹੈ, ਫਾਦਰ ਸਾਹਿਬ ਹੈ, ਮੇਰੇ ਬ੍ਰਦਰ ਹੈ, ਤਾਇਆ ਜੀ ਹੈ, ਤਾਈ ਜੀ ਹੈਗੇ ਹੈ, ਬਸ ਫੈਮਿਲੀ ਹੈ।
ਸੋ ਘਰ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ? ਇਸ ਤੋਂ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਤੁਹਾਨੂੰ ਮਿਲ ਕੇ ਗਏ ਸੀ, ਤੁਸੀਂ ਮਿਲਣ ਪਹੁੰਚੇ ਸੀ, ਉਹ ਤੁਹਾਨੂੰ ਮਿਲਣ ਆਏ?
ਉਹ ਨਹੀਂ ਸਾਨੂੰ ਮਿਲਣ ਆਏ। ਉਹਨਾਂ ਨੇ ਇਹ ਵੀ ਨਹੀਂ ਕਿਹਾ ਕਿ ਮੈਂ ਅੰਮ੍ਰਿਤਪਾਲ ਮਹਿਰੋਂ ਹੈਗਾ ਬੋਲਦਾ ਪਿਆ। ਉਹਨਾਂ ਨੇ ਪ੍ਰਮੋਸ਼ਨ ਦੇ ਬਹਾਨੇ ਸਾਨੂੰ ਸੱਦਿਆ ਸੀ। ਜੇ ਉਹਨਾਂ ਨੇ ਪਿਆਰ ਨਾਲ ਪਹਿਲਾਂ ਹੀ ਸੱਦ ਦਿੱਤਾ ਦਿੱਤਾ ਜਾਂਦਾ ਨਾ ਕਿ ਮੈਂ ਬੇਟਾ ਤੁਸੀਂ ਐਦਾਂ ਦੇ ਕੰਮ ਨਾ ਕਰਿਆ ਕਰੋ, ਪਰ ਇਹਨਾਂ ਨੇ ਧਮਕੀ ਦੇ ਨਾਲ ਸਾਨੂੰ ਐਦਾਂ ਟਾਰਗੇਟ ਕੀਤਾ ਕਿ ਤੁਸੀਂ ਤੁਸੀਂ ਐਦਾਂ ਪਾਉਂਦੇ ਪਏ ਹੋ। ਸਾਨੂੰ ਉੱਥੇ ਪ੍ਰਮੋਸ਼ਨ ਦੇ ਬਹਾਨੇ ਮਤਲਬ ਗਲਤੀ ਮਤਲਬ ਕਿ ਬੜੇ ਉਹ- ਉਹ- ਉਸ ਤਰੀਕੇ ਨਾਲ ਬੁਲਾਇਆ ਕਿ ਤੁਸੀਂ ਮੋਗੇ ਆ ਜਾਓ, ਫਿਰ ਕਹਿੰਦੇ ਤੁਸੀਂ ਅੰਮ੍ਰਿਤਸਰ ਆ ਜਾਓ, ਚੀਤੇ ਕਲਾਂ ਪਿੰਡ, ਉੱਥੇ ਆਪਾਂ ਫੋਨ ਸੇਲ ਕਰਨੇ ਆ ਐਦਾਂ। ਇਹਨਾਂ ਨੇ ਦੋ ਹਜ਼ਾਰ ਰੁਪਇਆ ਵੀ ਮੇਰੇ ਅਕਾਊਂਟ ਦੇ ਵਿੱਚ ਪਾ ਦਿੱਤਾ ਤੇ ਆਪਾਂ ਚਲੇ ਗਏ। ਤੇ ਇਹਨਾਂ ਨੇ ਇਹ ਨਹੀਂ ਪਤਾ, ਬਸ ਦੋ ਹਜ਼ਾਰ ਰੁਪਇਆ ਪਾਇਆ ਸੀ, ਜਿਸ ਜਿਸ ਕਰਕੇ ਇਹਨਾਂ ਨੇ ਉੱਥੇ ਗਏ ਸੀ।
ਕਿਹੜੇ ਅਕਾਊਂਟ ਤੋਂ ਪਾਇਆ ਸੀ?
ਸਾਨੂੰ ਕਾਰ ਚੋਂ ਕੱਢਿਆ ਇਹਨਾਂ ਨੇ, ਕਾਰ ਅੱਗੇ ਲਗਾ ਦਿੱਤੀ, ਡੱਕ ਦਿੱਤਾ। ਕਾਰ ਚੋਂ ਕੱਢ ਕੇ ਜ਼ਬਰਦਸਤੀ ਚਾਬੀ ਫੜ ਲਈ ਕਾਰ ਦੀ, ਫੋਨ ਵੀ ਫੜ ਲਏ ਸਾਡੇ ਕੋਲੋਂ ਤੇ ਫੋਨ ਇਹਨਾਂ ਨੇ ਕੀ ਨਾਮ ਉਹਦਾ ਉਹ ਉਹ ਫੋਨ ਦੇ ਵਿੱਚੋਂ ਸਾਰੀ ਡਿਟੇਲ ਡਿਲੀਟ ਕਰ ਦਿੱਤੀ ਜੋ ਇਹਨਾਂ ਨੇ ਮੈਨੂੰ ਭੇਜਿਆ ਸੀ, ਸਕਰੀਨਸ਼ਾਟ ਡਿਲੀਟ ਕਰ ਦਿੱਤੇ। ਤੇ ਇਹਨਾਂ ਤੋਂ ਆਪਾਂ ਉਦਣ ਵੀ ਮਾਫੀ ਮੰਗੀ, ਉਸੇ ਦਿਨ ਕਹਿੰਦੇ ਹੁਣ ਤਾਂ ਤੁਸੀਂ ਮਾਫੀ ਮੰਗੋਗੇ ਹੀ। ਤੇ ਇਹਨਾਂ ਨੇ ਉੱਥੇ ਆਪਣੀ ਕਿਰਪਾਨ ਰੱਖ ਕੇ ਪਿੱਛੇ ਇਹਨਾਂ ਨੇ ਬੜਾ ਸਾਨੂੰ ਡਰਾਇਆ ਧਮਕਾਇਆ। ਮੇਰੇ ਨਾਲ ਜਿਹੜੇ ਬੰਦੇ ਸੀ ਉਹ ਵੀ ਡਰ ਗਏ। ਤੇ ਬਾਕੀ ਮੈਂ ਆਪਣੀ ਫੈਮਿਲੀ ਦੇ ਮੇਰੇ ਫੋਨ ਆਉਂਦੇ ਹੀ ਉਹ ਨਹੀਂ ਚੁੱਕਣ ਦਿੱਤੇ ਇਹਨਾਂ ਨੇ। ਜੋ ਹਾਦਸਾ ਹੁਣ ਹੋਇਆ ਮੇਰੇ ਨਾਲ ਵੀ ਉਹ ਹੋ ਚੁੱਕਿਆ ਹੈ ਪਹਿਲਾਂ।
ਪੁਲਿਸ ਨਾਲ ਰਾਬਤਾ ਕੀਤਾ ਸੀ ਉਦੋਂ ਜਾਂ ਹੁਣ? ਅੱਜ ਵੀ ਇੰਨੀ ਗੱਲ ਆਖੀ ਗਈ ਹੈ ਕਿ ਪਾਰਕਿੰਗ ਹਰ ਸ਼ਹਿਰ 'ਚ ਹੈ।
ਹਾਂਜੀ, ਮੈਂ ਆਹ ਚੀਜ਼ ਨਹੀਂ ਪਹਿਲਾਂ ਇਹ ਤਾਂ ਮੈਨੂੰ ਹੁਣ ਧਮਕੀ ਮਿਲੀ ਹੈ ਨਾ, ਇਹ ਪਹਿਲਾਂ ਪਹਿਲਾਂ ਟਾਰਗੇਟ ਇਹਨਾਂ ਨੇ ਮੈਨੂੰ ਕੀਤਾ ਸੀਗਾ ਜਦੋਂ ਇਹਨਾਂ ਨੇ ਮੈਨੂੰ ਧੋਖੇ ਨਾਲ ਬੁਲਾਇਆ ਸੀ ਨਾ ਉੱਥੇ ਕਿ ਤੁਸੀਂ ਇੱਥੇ ਆ ਜਾਓ, ਐਦਾਂ ਮਤਲਬ ਕਿ ਪ੍ਰਮੋਸ਼ਨ ਕਰਨੀ ਹੈ। ਤੇ ਆਪਾਂ ਉਹ ਉਸ ਚੀਜ਼ ਤੋਂ ਬਾਅਦ ਮੈਂ ਪੁਲਿਸ ਕੋਲ ਗਈ ਸੀ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਸੀ। ਜੇ ਉਸ ਦਿਨ ਹੀ ਮੈਨੂੰ ਕੁਝ ਹੋ ਜਾਂਦਾ, ਫਿਰ ਬਾਅਦ ਚ ਸਾਰੇ ਜਾਣਿਆਂ ਨੇ ਕਹਿਣਾ ਸੀ ਕਿ ਕੁੜੀ ਮਰ ਗਈ, ਕੁੜੀ ਮਰ ਗਈ। ਤੇ ਹੁਣ ਕੋਈ ਸੁਣਦਾ ਨਹੀਂ ਪਿਆ ਸਾਡੀ ਕਿ ਅਸੀਂ ਅਸੀਂ ਆਹ ਚੀਜ਼ਾਂ ਚੋਂ ਮੈਂ ਕੱਢ ਦਿੱਤਾ ਹੋਇਆ। ਜੋ ਉਹਨਾਂ ਨੇ ਜੋ ਉਹਨਾਂ ਨੇ ਮਹਿਰੋਂ ਸਾਹਿਬ ਨੇ ਕਿਹਾ ਸੀ ਕਿ ਆਪਾਂ ਡਬਲ ਮੀਨਿੰਗ ਵੀਡੀਓ ਨਹੀਂ ਪਾਣੀ, ਲੋਕਾਂ ਨੂੰ ਨਹੀਂ ਪਸੰਦ, ਆਪਾਂ ਉਹ ਚੀਜ਼ ਬੰਦ ਕਰ ਦਿੱਤੀ ਹੋਈ ਹੈ। ਪਰ ਇਹ ਫਿਰ ਦੁਬਾਰਾ ਸਾਨੂੰ ਟਾਰਗੇਟ ਕਰਨ ਦੇ ਕਿ ਕਿਉਂ ਦੁਬਾਰਾ ਇਹ ਕਹਿੰਦੇ ਕਿ ਤੁਸੀਂ ਐਦਾਂ ਮਤਲਬ ਕਿ ਤੁਹਾਡੀ ਲਾਸ਼ ਨਹੀਂ ਲੱਭਣੀ, ਤੁਹਾਡੇ ਇਹ ਨਹੀਂ ਹੋਣਾ। ਆਪਾਂ ਕੰਟੈਂਟ ਹੀ ਸਾਰਾ ਚੇਂਜ ਕਰ ਲਿੱਤਾ ਹੈ। ਜਾਂ ਤੇ ਮੇਰੇ ਪੋਸਟ 'ਤੇ ਜਾ ਕੇ ਵੇਖੋ ਨਾ ਕਿ ਉਹ ਚੀਜ਼ ਹੋਵੇ, ਜਾਂ ਫਿਰ ਲੋਕੀ ਆਪ ਹੀ ਐਡਿਟ ਕਰ ਕਰਕੇ, ਵੀਡੀਓ ਡਾਊਨਲੋਡ ਕਰ ਕਰਕੇ ਆਪਣੀ ਰੀਚ ਵਧਾਈ ਜਾਣਗੇ, ਪਾਈ ਜਾਣਗੇ। ਉਹ ਤੇ ਮੇਰਾ ਕਸੂਰ ਨਹੀਂ ਨਾ ਹੈਗਾ। ਜਾਂ ਤੇ ਮੇਰੀ ਆਈਡੀ ਤੇ ਹੋਵੇ ਨਾ ਕੋਈ ਪੋਸਟ ਉਹੋ ਜੀ, ਮੇਰੀ ਆਈਡੀ ਤੇ ਕੋਈ ਡਬਲ ਮੀਨਿੰਗ ਪੋਸਟ ਹੀ ਨਹੀਂ ਹੈਗੀ ਜੋ ਲੋਕਾਂ ਦੇ ਵਿੱਚ ਮੈਨੂੰ ਬਦਨਾਮ ਕਰਨ ਦੇ ਆ ਕਿ ਤੁਸੀਂ ਐਦਾਂ ਕਰਦੇ, ਤੁਸੀਂ ਐਦਾਂ ਕਰਦੇ।
ਅੰਮ੍ਰਿਤਪਾਲ ਮਹਿਰੋਂ ਦਾ ਬਿਆਨ ਜਿਹੜਾ ਸੁਣਿਆ ਅੱਜ, ਅੱਜ ਉਹਨਾਂ ਨੇ ਬਿਆਨ ਇੱਕ ਸੋਸ਼ਲ ਮੀਡੀਆ ਤੇ ਪਾਇਆ, ਉਸ ਤੋਂ ਬਾਅਦ ਜਿਹੜਾ ਜ਼ਿਕਰ ਹੋਇਆ ਹਰੇਕ ਇਨਫਲੂਐਂਸਰ ਦਾ ਕਿ ਜਿਹੜਾ ਡਬਲ ਮੀਨਿੰਗ ਕੰਮ ਕਰਦਾ ਹੈ ਜਾਂ ਗੱਲ ਕਰਦਾ ਹੈ, ਸੋ ਉਸ ਨੂੰ ਨਹੀਂ ਬਖਸ਼ਿਆ ਜਾਏਗਾ। ਤੁਹਾਡਾ ਸਫ਼ਰ ਕਿਵੇਂ ਸ਼ੁਰੂ ਹੋਇਆ ਸੋਸ਼ਲ ਮੀਡੀਆ ਤੱਕ? ਘਰ ਦੇ ਹਾਲਾਤ ਕਿਹੋ ਜਿਹੇ ਨੇ? ਇਸ ਤੋਂ ਪਹਿਲਾਂ ਕੀ ਕਰਦੇ ਰਹੇ?
ਪਹਿਲਾਂ ਤੇ ਮੈਂ ਸਟੱਡੀ ਕਰਦੇ ਸੀ ਆਪਾਂ, ਸਟੱਡੀ ਵੀ ਬੜੀ ਮੁਸ਼ਕਲ ਕੀਤੀ ਆਪਾਂ। ਫਿਰ ਮੈਂ ਕੰਮ ਕਰਦੀ ਸੀ ਦੁਕਾਨਾਂ ਤੇ, ਕਿ ਮੇਰੇ ਫੈਮਿਲੀ 'ਚੋਂ ਜਿੱਥੇ ਆਪਾਂ ਰਹਿੰਦੇ ਹਾਂ ਉੱਥੇ ਵੀ ਸਾਰਿਆਂ ਨੂੰ ਪਤਾ ਹੈਗਾ ਕਿ ਪਹਿਲਾਂ ਮੈਂ ਜੋਬ ਕਰਦੀ ਸੀ, ਬਾਰਾਂ ਘੰਟੇ ਮੈਂ ਜੋਬ ਕਰਦੀ ਸੀ ਕਿ ਮੈਂ ਪੱਚੀ ਸੌ ਕਮਾਉਂਦੀ ਸੀ। ਇੰਨੀ ਇੰਨੀ ਸਟਰਗਲ ਦੇ ਬਾਅਦ ਵੀ ਇਹ ਲੋਕੀ ਸਮਝਣਗੇ ਕਿ ਇਹ ਝੂਠ ਬੋਲਦੀ ਹੈ, ਐਦਾਂ ਬੋਲਦੀ ਹੈ, ਪਰ ਕਿਸੇ ਦੇ ਨਾਲ ਜੋ ਬੀਤੀ ਹੋਵੇ ਨਾ, ਉਹ ਉਹਨੂੰ ਪਤਾ ਹੁੰਦਾ। ਪਰ ਆਪਾਂ ਉਸ ਤੋਂ ਬਾਅਦ ਮੈਂ ਵੀਡੀਓ ਪਾਉਂਦੀ ਹੁੰਦੀ ਸੀ ਹੌਲੀ ਹੌਲੀ। ਫਿਰ ਮੈਨੂੰ ਕਿਸੇ ਨੇ ਸੁਜੈਸਟ ਕੀਤਾ ਸੀ ਕਿ ਤੁਸੀਂ ਤੁਹਾਡੇ ਫੋਲੋਵਰ ਚੰਗੇ ਹੈਗੇ ਆ, ਤੁਸੀਂ ਪ੍ਰਮੋਸ਼ਨਾਂ ਕਰਿਆ ਕਰੋ। ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ ਸੀ ਕਿ ਆਪਾਂ ਪ੍ਰਮੋਸ਼ਨਾਂ ਕਰੀਦੀਆਂ ਕਿੱਦਾਂ। ਆਪਾਂ ਉਦੋਂ ਸਟਾਰਟ ਹੀ ਹੋਏ ਸੀ ਨਵਾਂ ਨਵਾਂ ਕਿ ਆਪਾਂ ਵੀਡੀਓ ਕਰਨੀ ਹੈ, ਆਪਾਂ ਮਤਲਬ ਬੜਾ ਵਧੀਆ ਖੁਸ਼ੀ ਹੁੰਦੀ ਸੀ ਕਿ ਇੱਦਾਂ ਕਰਨਾ, ਲੋਕਾਂ ਨੂੰ ਵੇਖ ਕੇ ਆਪਾਂ ਉਹੋ ਜਿਹੀ ਵੀਡੀਓ ਬਣਾ ਲੈਣੀ। ਪਰ ਹੌਲੀ ਹੌਲੀ ਸਮਝ ਆਉਂਦੀ ਹੈ ਨਾ ਕਿ ਇੱਦਾਂ ਦੀ ਚੀਜ਼ਾਂ ਨਹੀਂ ਅਪਲੋਡ ਕਰਨੀਆਂ ਚਾਹੀਦੀਆਂ। ਮੈਂ ਆਹ ਗਲਤੀ ਮੰਨਦੀ ਹਾਂ ਕਿ ਜੋ ਚੀਜ਼ ਮੇਰੇ ਕੋਲ ਪਹਿਲਾਂ ਅਪਲੋਡ ਹੋ ਗਈ ਆ, ਉਹ ਚੀਜ਼ ਨੂੰ ਮੈਂ ਸੋਰੀ ਵੀ ਮੰਗ ਲਈ। ਇੱਕ ਵਾਰੀ ਨਹੀਂ, ਪੰਜ ਛੇ ਵਾਰੀ ਸੋਰੀ ਮੰਗੀ ਮੈਂ, ਹਰ ਜਗ੍ਹਾ ਤੇ ਜਾ ਕੇ ਮੈਂ ਸੋਰੀ ਮੰਗੀ ਕਿ ਮੇਰੇ ਫੈਮਿਲੀ ਇੱਥੋਂ ਤੱਕ ਕਿ ਰੋਣ ਹੱਕੇ ਆ ਗਏ ਸੀ ਕਿ ਤੂੰ ਐਦਾਂ ਦੇ ਕੰਮ ਕੀਤੇ, ਤੈਨੂੰ ਐਦਾਂ। ਚਲੋ ਫੈਮਿਲੀ ਨੇ ਵੀ ਮੇਰੇ ਸਮਝਾਇਆ ਕਿ ਤੁਸੀਂ ਅੱਜ ਤੋਂ ਬਾਅਦ ਬੇਟਾ ਇਹੋ ਜਿਹੀ ਪੋਸਟ ਕਰਨਾ ਨਾ ਬੰਦ ਕਰ ਦਿਓ, ਕਿਉਂਕਿ ਇਹ ਆਪਣਾ ਇੱਜ਼ਤ ਦਾ ਸਵਾਲ ਹੁੰਦਾ। ਮੈਂ ਉਹ ਚੀਜ਼ ਬਿਲਕੁਲ ਬੰਦ ਕਰ ਦਿੱਤੀ। ਪਰ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ, ਆਪਾਂ ਕੰਟੈਂਟ ਵੀ ਚੇਂਜ ਕਰ ਲਿੱਤਾ, ਸਾਰਾ ਕੁਝ ਚੇਂਜ ਕਰ ਲਿੱਤਾ, ਇਹ ਮੈਨੂੰ ਕਿਉਂ ਟਾਰਗੇਟ ਕਰ ਰਹੇ ਨੇ ਕਿ ਤੁਹਾਡੀ ਲਾਸ਼ ਨਹੀਂ ਲੱਭਣੀ, ਤੁਹਾਡੀ ਇਹ ਨਹੀਂ ਲੱਭਣੀ, ਜਾਂ ਤੇ ਫੇਮ ਦੇ ਚੱਕਰ 'ਚ, ਜਾਂ ਤੇ ਮੈਨੂੰ ਇਹ ਨਹੀਂ ਪਤਾ ਕਿਉਂ ਕਰ ਰਹੇ ਨੇ। ਪਲੀਜ਼ ਮੈਨੂੰ ਇਹ ਚੀਜ਼ ਤੋਂ ਬੰਦ ਕੀਤਾ ਜਾਵੇ। ਮੈਂ ਆਹ ਚੀਜ਼ ਤੋਂ ਦੁਬਾਰਾ ਬਾਹਰ ਜਾਣਾ ਚਾਹੁੰਦੀ ਹਾਂ, ਮੈਂ ਆਹ ਚੀਜ਼ 'ਚ ਨਹੀਂ ਪੈਣਾ ਚਾਹੁੰਦੀ ਕੰਟਰੋਵਰਸੀ 'ਚ।
ਸੋ ਬੀਤੇ ਕੱਲ ਬਠਿੰਡੇ ਦੇ ਵਿੱਚ ਜਿਹੜਾ ਕਮਲ ਕੌਰ ਨਾਂ ਦੀ ਜਿਹੜੀ ਆਈਡੀ ਸੀ, ਉਹ ਲੜਕੀ ਮਸ਼ਹੂਰ ਹੋਈ ਹੈ, ਉਹ ਜ਼ਿਕਰ ਇਹ ਕੀਤਾ ਕਿ ਉਸ ਦੇ ਨਾਂ ਦੇ ਪਿੱਛੇ ਕੌਰ ਲਾਇਆ ਸੀ ਉਸਨੇ, ਤਾਂ ਕਰਕੇ ਇਸ ਤਰ੍ਹਾਂ ਕੀਤਾ। ਤੁਸੀਂ ਆਪਣੇ ਨਾਂ ਦੇ ਪਿੱਛੇ ਲਾਉਂਦੇ ਇਸ ਤਰ੍ਹਾਂ ਕੁਝ?
ਮੈਂ ਤੇ ਸਰ ਮੈਂ ਸਿੱਖ ਫੈਮਿਲੀ 'ਚੋਂ ਹੈ ਹੀ ਨਹੀਂ ਆ, ਮੈਂ ਤੇ ਹੈ ਹੀ ਹਿੰਦੂ ਫੈਮਿਲੀ 'ਚ। ਸਾਡੇ ਸਾਰੇ ਲੁਥਰਿਆਂ ਦੀ ਫੈਮਿਲੀ ਹੈਗੀ ਆ। ਆਪਾਂ ਕੋਈ ਅਹ, ਨਾ ਤੇ ਮੈਂ ਕੋਈ ਗੁਰੂਆਂ ਦੀ ਧਰਤੀ ਤੇ ਰਹਿ ਕੇ, ਆਪਾਂ ਸ਼ੁਰੂ ਤੋਂ ਇੱਥੇ ਹੀ ਜੰਮੇ ਆ, ਇੱਥੇ ਹੀ ਰਹਿੰਦੇ ਆ, ਠੀਕ ਹੈ ਨਾ? ਤੇ ਆਪਾਂ ਕੋਈ ਆਹ ਵਾਲੀ ਧਰਤੀ ਤੇ ਰਹਿ ਕੇ ਕੋਈ ਇਹੋ ਜਿਹਾ ਗੁਰੂਆਂ ਨੂੰ ਗਲਤ ਬੋਲਦੇ। ਕਈ ਇਨਫਲੂਐਂਸਰ ਹੈਗੇ ਆ ਜਿਹੜਾ ਬੜਾ ਇੱਕ ਦੂਜੇ ਨੂੰ, ਗੁਰੂਆਂ ਨੂੰ ਗਲਤ ਬੋਲਦੇ ਆ, ਬੜਾ ਕੁਝ ਗਲਤ ਬੋਲਦੇ ਆ। ਉਹਨਾਂ ਨੂੰ ਜਾ ਕੇ ਪਹਿਲਾਂ ਇਹਨਾਂ ਨੂੰ ਟਾਰਗੇਟ ਕਰਨਾ ਚਾਹੀਦਾ, ਜਿਹੜਾ ਬਹੁਤ ਹੀ ਅਸ਼ਲੀਲ ਵੀਡੀਓ ਪਾਉਂਦੇ ਆ। ਇਹ ਸਾਰੇ ਜਾਣੇ ਵੇਖਦੇ ਹੋਣਗੇ ਕਿ ਬਹੁਤ ਜ਼ਿਆਦੀਆਂ ਗੰਦੀਆਂ ਵੀਡੀਓ ਪਾਉਂਦੇ ਆ, ਪਰ ਮੈਂ ਮੈਂ ਉਹ ਚੀਜ਼ ਨੂੰ ਜੇ ਇਹਨਾਂ ਦੀ ਇਹਨਾਂ ਦੀ ਚੀਜ਼ ਨੂੰ ਜੇ ਮੈਂ ਇਹਨਾਂ ਦੇ ਕਹਿਣੇ ਨੂੰ ਮੰਨ ਲਿੱਤਾ, ਪਰ ਇਹਨਾਂ ਨੂੰ ਉਹ ਕੁੜੀ ਨੂੰ ਸਪੋਰਟ ਕਰਨਾ ਚਾਹੀਦਾ ਨਾ ਕਿ ਇਹ ਕੁੜੀ ਨੇ ਸਾਰੀਆਂ ਚੀਜ਼ਾਂ ਬੰਦ ਕਰ ਦਿੱਤੀਆਂ, ਇਹ ਮੇਰੇ ਕਹਿਣ ਤੇ ਬੰਦ ਕਰ ਦਿੱਤੀਆਂ, ਤੇ ਆਪਾਂ ਇਹਨੂੰ ਕਿਉਂ ਟਾਰਗੇਟ ਕਰਨ ਦੇ ਆ? ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਉਂ ਕਿਉਂ ਮੈਨੂੰ ਕਹਿ ਰਿਹਾ ਹੁਣ ਲਾਸ਼ ਨਹੀਂ ਲੱਭਣੀ, ਏਦਾਂ ਨਹੀਂ ਹੋਣਾ। ਪਰ ਇਹ ਤਾਂ ਸਰਾਸਰ ਇਹ ਡਰਾ ਰਿਹਾ ਨਾ ਸਾਨੂੰ ਫਿਰ ਕਿ ਆਪਾਂ ਇੱਥੋਂ ਚਲੇ ਜਾਈਏ, ਇੱਥੋਂ ਕਰ ਜਾਈਏ।
ਇੱਥੇ ਫਰੀਡਮ ਆਫ ਸਪੀਚ ਕਹਿੰਦੇ ਆ ਕਿ ਇੱਥੇ ਹੈਗੀ ਹੈ ਡੈਮੋਕ੍ਰੇਸੀ, ਅਸੀਂ ਜੋ ਮਰਜ਼ੀ ਕਹੀਏ, ਇੱਥੇ ਸਾਨੂੰ ਆਜ਼ਾਦੀ ਹੈ ਸਭ ਕੁਝ ਕਰਨ ਦੀ, ਬੋਲਣ ਦੀ, ਪਹਿਨਣ ਦੀ, ਹਰ ਚੀਜ਼, ਹਰ ਜਗ੍ਹਾ ਜਾਣ ਦੀ। ਫਿਰ ਕੀ ਲੱਗਦਾ ਹੈ ਕਿ ਜਦੋਂ ਇਹ ਅਜਿਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਉਸ ਵੇਲੇ ਮਨ ਨੂੰ ਕਿੰਨਾ ਦੁੱਖ ਲੱਗਦਾ ਹੈ?
ਬਹੁਤ ਜ਼ਿਆਦਾ ਦੁੱਖ ਲੱਗਦਾ ਮੈਨੂੰ। ਤੇ ਇਹ ਹੁੰਦਾ ਸੀ ਕਿ ਆਪਣਾ ਅੰਮ੍ਰਿਤਸਰ ਬਹੁਤ ਵਧੀਆ ਹੈਗਾ। ਮੈਂ ਤਾਂ ਇਹ ਵੀ ਕਹਿੰਦੀ ਅੰਮ੍ਰਿਤਸਰ ਛੱਡ ਕੇ, ਮੇਰੀ ਫੈਮਿਲੀ ਕਹਿੰਦੀ ਕਿ ਬਾਹਰ ਚਲ ਜਾਓ, ਆਪਾਂ ਬਾਹਰ ਵੀ ਨਹੀਂ ਗਏ ਕਿ ਅੰਮ੍ਰਿਤਸਰ ਆਪਣਾ ਅੰਮ੍ਰਿਤਸਰ ਇਹੋ ਜਿਹਾ ਹੈਗਾ। ਪਰ ਹੁਣ ਨਹੀਂ ਪਤਾ ਨਾ ਕਿ ਅੰਮ੍ਰਿਤਸਰ ਦੇ ਵਿੱਚ ਕਤਲ ਹੀ ਬੜੇ ਹੋਣਦੇ ਆ, ਨਜਾਇਜ਼ ਕੁੜੀਆਂ ਨੂੰ ਮਾਰੀ ਜਾਂਦੇ ਆ। ਜੇ ਕਿਸੇ ਕੁੜੀ ਨੇ ਆਪਣੀ ਗਲਤੀ ਮੰਨ ਲਈ ਆ, ਉਹਨੂੰ ਪਿਆਰ ਨਾਲ ਸਮਝਾ ਦਿਓ। ਉਹਨੂੰ ਉਹ- ਉਹਨੂੰ ਹੋਰ ਵੀ ਤਰੀਕੇ ਹੁੰਦੇ ਸਮਝਾਉਣ ਦੇ। ਜੇ ਆਪਾਂ ਕੋਈ ਗਲਤ ਬੰਦਾ ਪਾ ਰਿਹਾ ਨਾ ਵੀਡੀਓ, ਉਹਨੂੰ ਹੋਰ ਵੀ ਤਰੀਕੇ ਹੁੰਦੇ ਆ। ਇਹ ਨਹੀਂ ਕਿ ਧੋਖੇ ਨਾਲ ਬੁਲਾਣਾ, ਧੋਖੇ ਨਾਲ ਉਹਨੂੰ ਮਾਰਨਾ, ਧੋਖੇ ਨਾਲ ਉਹਨੂੰ ਉਹ ਤੇ ਕੇਸ ਕਰ ਦੇਣਾ, ਧੋਖੇ ਨਾਲ ਉਹਨੂੰ ਸੋਰੀਆਂ ਮੰਗਾਣੀਆਂ, ਹਰ ਕੁੜੀ ਨੂੰ ਹਰ ਜਗ੍ਹਾ ਤੇ ਲਿਜਾ ਕੇ ਸੋਰੀਆਂ ਮੰਗਾਣੀਆਂ। ਉਹ ਤਾਂ ਮੈਨੂੰ ਭੈਣ ਕਹਿੰਦੇ ਆ।
ਉਸ ਵੇਲੇ ਜਿਹੜੀ ਸੌਰੀ ਫੀਲ ਕੀਤੀ ਸੀ ਕਿ ਉਹ ਤੁਸੀਂ ਆਪਣੇ ਮਨ ਨਾਲ ਨਹੀਂ ਮੰਗੀ ਸੀ ਸੌਰੀ?
ਮੈਂ ਆਪਣੇ ਮਨ ਨਾਲ ਹੀ ਮੰਗੀ ਸੋਰੀ। ਕਿਉਂ ਜੇ ਮੈਂ ਆਪਣੇ ਮਨ ਨਾਲ ਨਾ ਮੰਗੀ ਹੁੰਦੀ ਨਾ ਸੋਰੀ, ਤੇ ਫਿਰ ਮੈਂ ਵੀਡੀਓ ਮੈਂ ਪੋਸਟ ਹੀ ਨਹੀਂ ਕਰਨੀ ਸੀ, ਮੈਂ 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 ਡਿਲੀਟ ਹੀ ਨਹੀਂ ਕਰਨੀ ਸੀ ਵੀਡੀਓ ਵਾਲੀ, ਮੈਂ ਪਾਈ ਜਾਣੀਆਂ ਸੀਗੀਆਂ। ਪਰ ਮੈਂ ਆਪਣੀ ਫੈਮਿਲੀ ਕਰਕੇ ਮੈਂ ਆਪਣੀ ਫੈਮਿਲੀ ਕਰਕੇ ਤੇ ਸਾਰਿਆਂ ਕਰਕੇ ਮੈਂ ਵੀਡੀਓ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਹੋਈਆਂ। ਮੈਂ ਜੋ ਕਿ ਕੰਟੈਂਟ ਸਾਰਾ ਹੀ ਚੇਂਜ ਕਰ ਲਿੱਤਾ ਹੋਇਆ।
ਹਾਂਜੀ, ਕੀ ਕਰਨਗੇ? ਹਾਂ ਹਾਂ ਜੀ।
ਮੈਂ ਹੁਣ ਇਹ ਦੁਬਾਰਾ ਪੋਸਟ, ਮੈਂ ਆਹ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦੀ। ਪਲੀਜ਼ ਮੈਨੂੰ ਇਹ ਕੰਟਰੋਵਰਸੀ 'ਚੋਂ ਕੱਢ ਦਿੱਤਾ ਜਾਵੇ।
ਹੁਣ ਦੀਪਿਕਾ, ਇੱਕ ਸਵਾਲ, ਜਦੋਂ ਹੁਣ ਤੁਸੀਂ ਘਰ ਤੋਂ ਇੱਥੋਂ ਤੱਕ ਆਏ ਹੋ, ਚਲੋ ਲੋਕੇਸ਼ਨ ਦਾ ਨਾਂ ਨਹੀਂ ਦੱਸਦੇ ਅਸੀਂ, ਉਦੋਂ ਰਸਤੇ 'ਚ ਆਉਂਦੇ ਡਰ ਲੱਗਿਆ ਮਨ ਨੂੰ? ਕੁਝ ਇੱਕ ਅਜੀਬ ਘਬਰਾਹਟ ਸੀਗੀ ਕਿ ਕੁਝ ਹੋਵੇ ਨਾ ਅਜਿਹਾ, ਕੋਈ ਮੈਨੂੰ ਰੋਕੇ ਨਾ?
ਸਰ, ਉਹ ਤਾਂ ਹੁੰਦਾ ਹੀ ਹੈ। ਬਸ ਹੁਣ ਜਿੱਦਾਂ ਉਹਨਾਂ ਨੇ ਧਮਕੀ ਦਿੱਤੀ ਹੈ, ਉਹ ਚੀਜ਼ ਨੂੰ ਤੇ ਲੈ ਕੇ ਡਰ ਲੱਗਦਾ ਹੀ ਹੈ ਹਰ ਇੱਕ ਬੰਦੇ ਨੂੰ। ਮੇਰੀ ਫੈਮਿਲੀ ਵੀ ਨਹੀਂ ਆਉਣ ਦਿੰਦੀ ਸੀ ਕਿ ਤੁਸੀਂ ਨਹੀਂ ਜਾਣਾ ਬੇਟਾ, ਤੁਸੀਂ ਐਦਾਂ ਨਹੀਂ ਜਾਣਾ। ਫਿਰ ਫਿਰ ਵੀ ਮੈਂ ਆਈ ਆ ਕਿ ਮੈਂ ਆਪਣਾ ਬਿਆਨ ਰੱਖਣ ਵਾਸਤੇ ਆਈ ਕਿ ਪਲੀਜ਼ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਮੈਂ ਮੈਂ ਮੇਰੀ ਅੱਗੇ ਮੇਰੇ ਫਾਦਰ ਸਾਹਿਬ ਮੇਰੇ ਕਰਕੇ ਹੀ ਆਪਣੀ ਲਾਈਫ ਦੇ ਵਿੱਚ ਵਧੀਆ ਚੱਲ ਰਹੇ ਨੇ। ਕੌਣ ਕਿੱਦਾਂ ਚੱਲ ਰਿਹਾ, ਕੌਣ ਕਿੱਦਾਂ ਨਹੀਂ ਚੱਲ ਰਿਹਾ, ਸਭ ਅਗਲੇ ਬੰਦੇ ਨੂੰ ਪਤਾ ਹੁੰਦਾ ਹੈ। ਹਰ ਕੋਈ ਬੰਦਾ ਜੱਜ ਨਹੀਂ ਕਰ ਸਕਦਾ ਕਿ ਕੌਣ, ਵੀਡੀਓ ਵੇਖ ਕੇ ਨਹੀਂ ਜੱਜ ਕਰ ਸਕਦਾ ਕਿ ਮੈਂ ਚੰਗੀ ਆ ਕਿ ਮਾੜੀ ਆ। ਇਹ ਮੈਨੂੰ ਪਤਾ, ਮੇਰੇ ਰੱਬ ਨੂੰ ਪਤਾ ਹੈਗਾ।
ਸਿਕਿਉਰਿਟੀ ਦੀ ਮੰਗ ਕਰਦੇ ਹੋ ਹੁਣ, ਕਿਉਂਕਿ ਹੁਣ ਇਸ ਵੇਲੇ ਖਤਰਾ ਤੁਸੀਂ ਜ਼ਰੂਰ ਕਹਿੰਦੇ ਹੋ ਕਿ ਹੈਗਾ ਹੈ।
ਹਾਂਜੀ, ਮੈਂ ਐਕਚੁਅਲੀ ਆਪਾਂ ਦੂਰ ਦੂਰ ਜਾਣਾ ਹੁੰਦਾ, ਆਪਾਂ ਸਾਨੂੰ ਕਈ ਵਾਰੀ ਪ੍ਰਮੋਸ਼ਨ ਆ ਜਾਂਦੀ ਹੈ ਕਿ ਤੁਸੀਂ ਇੱਥੇ ਆ ਜਾਓ, ਫਿਰ ਆਪਾਂ ਉਹ ਜਗ੍ਹਾ ਤੇ ਜਾਣਾ ਹੁੰਦਾ ਤੇ ਫਿਰ ਉਹ ਜਗ੍ਹਾ ਤੇ ਜਾਂਦੇ ਵਕਤ ਵੀ ਡਰ ਲੱਗਦਾ ਕਿ ਇਹ ਜਿੱਦਾਂ ਮੈਨੂੰ ਫੋਨ ਤੇ ਧਮਕੀ ਆਉਂਦੀ ਹੈ ਕਿ ਤੁਹਾਡੀ ਕਾਰ ਰੋਕ ਲਾਂਗੇ, ਤੁਹਾਡੀ ਇਹ ਕਰ ਲਾਂਗੇ, ਤੁਹਾਨੂੰ ਉੱਥੇ ਡੱਕ ਲਾਂਗੇ। ਤੇ ਪਲੀਜ਼ ਮੈਨੂੰ ਆਹ ਚੀਜ਼ ਤੋਂ ਬਚਾਇਆ ਜਾਵੇ। ਮੈਂ ਆਹੀ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਕਿ ਮੈਂ ਆਹ ਚੀਜ਼ ਪੋਸਟ ਵੀ ਨਹੀਂ ਕੀਤੀ ਤੇ ਮੈਨੂੰ ਆਹ ਚੀਜ਼ ਤੋਂ ਕੱਢ ਦਿੱਤਾ ਜਾਵੇ। ਜੋ ਪਹਿਲੀਆਂ ਵੀਡੀਓ ਦੁਬਾਰਾ ਦੁਬਾਰਾ ਲੋਕੀ ਪਾ ਰਹੇ ਨੇ, ਮੈਂ ਨਹੀਂ ਪਾ ਰਹੀ। ਮੇਰੇ ਪੋਸਟ, ਮੇਰੀ ਆਈਡੀ ਤੇ ਉਹ ਵੀਡੀਓ ਹੈ ਹੀ ਨਹੀਂ ਕੋਈ, ਮੈਂ ਉਹੋ ਜਿਹੀ ਸਟੋਰੀ ਨਹੀਂ ਲਗਾਉਂਦੀ, ਮੇਰੀ ਆਈਡੀ ਤੇ ਉਹ ਚੀਜ਼ਾਂ ਹੈ ਵੀ ਨਹੀਂ।
ਸੋ ਅ, ਪੁਲਿਸ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਹੈ ਜਾਂ ਕਰਨੀ ਹੈ, ਜਾਂ ਗੱਲ ਹੋਈ ਹੈ ਕਿਸੇ ਨਾਲ, ਜਾਂ ਪੁਲਿਸ ਅਧਿਕਾਰੀ ਦਾ ਫੋਨ ਆਇਆ ਹੋਵੇ?
ਨਹੀਂ, ਹਾਲੇ ਮੈਨੂੰ ਕਿਸੇ ਦਾ ਫੋਨ ਨਹੀਂ ਆਇਆ। ਹਾਲੇ ਆਪਾਂ ਬਸ ਆਹੀ ਕਹਿੰਦੇ ਆ ਕਿ ਮੈਨੂੰ ਸਿਕਿਉਰਿਟੀ ਦੇ ਦਿੱਤੀ ਜਾਵੇ ਬਸ। ਲਿੱਤੀ ਆ, ਜਿੱਥੇ ਆਪਾਂ ਗਏ ਸੀ ਉਹ ਤੋਂ ਚਾਰ ਤੋਂ ਪੰਜ ਡੀਐਸਪੀ ਸਰ ਬੈਠੇ ਸੀਗੇ, ਆਪਾਂ ਉਹਨਾਂ ਅੱਗੇ ਵੀ ਸੋਰੀ ਮੰਗ ਲਈ। ਤੁਸੀਂ ਨਹੀਂ ਸਮਝ ਸਕਦੇ, ਸਾਨੂੰ ਫਰੀਦਕੋਟ ਬੁਲਾਇਆ ਸੀ ਇਹਨਾਂ ਨੇ। ਉਹ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਬੜੀ ਵਾਰ ਇਹਨਾਂ ਨੇ ਸਾਨੂੰ ਇੱਧਰ ਉੱਧਰ ਘੁਮਾਇਆ। ਪਲੀਜ਼ ਆਪਾਂ ਆਹੀ ਚੀਜ਼ ਤੋਂ ਦੁਬਾਰਾ ਮੈਂ ਨਹੀਂ ਕਰਨਾ ਚਾਹੁੰਦੀ। ਆਹੀ ਚੀਜ਼ ਮੈਂ ਪੁਲਿਸ ਵਾਲਿਆਂ ਨੂੰ ਕਹਿਣਾ ਚਾਹੁੰਦੀ, ਪਰ ਕਿਸੇ ਨੇ ਸਾਡੀ ਸੁਣੀ ਹੀ ਨਹੀਂ।
ਕਾਲ ਆਈ ਅੱਜ ਕੋਈ? ਕਿਉਂਕਿ ਸਵੇਰ ਤੋਂ ਲੈ ਕੇ ਤੁਹਾਡਾ ਫੋਨ ਚਾਲੂ ਹੈ, ਕੋਈ ਕਾਲ ਆਈ ਹੋਵੇ ਕਿਸੇ ਦੀ ਜਾਂ ਕਿਸੇ ਨੇ ਸਮਝਾਇਆ ਹੋਵੇ ਕਿ ਹੁਣ ਇਸ ਤਰ੍ਹਾਂ ਕਰਨਾ ਬੰਦ ਕਰ ਦਿਓ, ਜਾਂ ਤੁਸੀਂ ਆਪਣਾ ਕੋਈ ਅਕਾਊਂਟ ਪ੍ਰਾਈਵੇਟ ਕੀਤਾ ਹੈ ਜਾਂ ਸਭ ਕੁਝ ਰਿਮੂਵ ਕੀਤਾ ਹੋਵੇ, ਕੁਝ ਵਾਇਰਲ ਹੋ ਰਿਹਾ?
ਨਹੀਂ ਨਹੀਂ ਨਹੀਂ, ਆਪਾਂ ਜੋ ਪਹਿਲੇ ਵੀਡੀਓ ਹੈਗੀਆਂ ਸੀ, ਜੋ ਇਨ- ਇਹਨਾਂ ਨੂੰ ਲੱਗਦਾ ਸੀ, ਆਪਾਂ ਹੁਣ ਦੁਬਾਰਾ ਕੋਈ ਵੀਡੀਓ ਉਹੋ ਜਿਹੀ ਡਿਲੀਟ ਨਹੀਂ ਕੀਤੀ। ਆਪਾਂ ਪਾਈਆਂ ਨਹੀਂ ਉਹੋ ਜਿਹੀਆਂ ਵੀਡੀਓ, ਦੁਬਾਰਾ ਪੋਸਟ ਹੀ ਨਹੀਂ ਕੀਤੀਆਂ ਜੋ ਲੋਕਾਂ ਨੂੰ ਮਾੜਾ ਲੱਗੇ। ਮੇਰੀ ਤਾਂ ਵੀਡੀਓ ਵੈਸੇ ਵੀ ਉਦਾਂ ਹੀ ਚੱਲਦੀਆਂ ਸਰ, ਪਤਾ ਨਹੀਂ ਇਹ ਮੈਨੂੰ ਕਿਉਂ ਟਾਰਗੇਟ ਕਰਦੇ ਹਰ ਚੀਜ਼ ਤੇ। ਮੈਂ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦੀ, ਪਲੀਜ਼ ਮੈਨੂੰ ਨਾ ਟਾਰਗੇਟ ਕੀਤਾ ਜਾਵੇ।
ਹੁਣ ਹੁਣ ਪੁਲਿਸ ਨੂੰ ਤੁਸੀਂ ਕੱਲ ਮੁਲਾਕਾਤ ਕਰਨੀ ਹੈ, ਇਸ ਤੋਂ ਪਹਿਲਾਂ ਕੀ ਅੱਜ ਦਾ ਇੱਕ ਦਿਨ ਉਹ ਡਰ ਦੇ ਵਿੱਚ ਜ਼ਰੂਰ ਲੰਘੂਗਾ? ਔਰ ਜੇ ਪੁਲਿਸ ਤੁਹਾਡੇ ਤੱਕ ਪਹੁੰਚ ਕਰਦੀ ਹੈ, ਆਪਣੇ ਆਪ ਤੁਹਾਡੇ ਘਰ ਤੱਕ ਪਹੁੰਚਦੀ ਹੈ, ਔਰ ਜੇ ਮੁਸ਼ਕਲਾਂ ਪੁੱਛਦੀ ਹੈ ਤਾਂ ਕੀ ਮੁਸ਼ਕਲਾਂ ਦੱਸੀਆਂ ਜਾਣਗੀਆਂ, ਕੀ ਅਪੀਲ ਕੀਤੀ ਜਾਏਗੀ?
ਬਸ ਇਹੀ ਮੈਂ ਕਹਿਣਾ ਚਾਹਾਂਗੀ ਕਿ ਮੈਂ ਪੋ- ਜੋ ਮੈਨੂੰ ਇਹਨਾਂ ਨੇ ਕਿਹਾ ਸੀਗਾ, ਆਪਾਂ ਉਹ ਚੀਜ਼ ਨੂੰ ਮਾਫੀ ਮੰਗ ਲਿੱਤੀ ਹੋਈ ਹੈ, ਉਹ ਚੀਜ਼ਾਂ ਆਪਾਂ ਪੋਸਟ ਨਹੀਂ ਕਰਦੇ ਤੇ ਪਲੀਜ਼ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਉਹ ਚੀਜ਼ ਤੋਂ ਬਚਾਇਆ ਜਾਵੇ ਜੋ ਮੈਨੂੰ ਕਹਿ ਰਹੀ ਹੈ ਕਿ ਤੁਹਾਡੀ ਲਾਸ਼ ਨਹੀਂ ਲੱਭਣੀ, ਤੁਹਾਡੀ ਇਹ ਨਹੀਂ। ਤੁਸੀਂ ਆਪ ਦੇਖ ਸਕਦੇ ਹੋ, ਉਹਨਾਂ ਨੇ ਸ਼ਰੇਆਮ ਮੈਨੂੰ ਹਰ ਕੋਈ ਕਮੈਂਟ 'ਚ ਕਹਿ ਰਿਹਾ ਦੂਜਾ ਨੰਬਰ ਤੁਹਾਡਾ, ਦੂਜਾ ਨੰਬਰ ਤੁਹਾਡਾ, ਮਹਿਰੋਂ ਸਾਹਿਬ ਨੇ ਇਦਾਂ ਲਗਾਉਣਾ ਇਦਾਂ, ਪਰ ਇਦਾਂ ਕਿਸੇ ਕੁੜੀ ਨੂੰ ਧਮਕੀ ਦੇਣਾ ਨਹੀਂ ਚੰਗਾ ਲੱਗਦਾ।
ਬਿਲਕੁਲ। ਸੋ ਇਸ ਵੇਲੇ Dipika luthra ਦੇ ਨਾਲ ਜਿਹੜੀ ਗੱਲਬਾਤ ਕੀਤੀ ਹੈ, ਔਰ ਉਸੇ ਦੇ ਵਿੱਚ ਦੇਖੀਏ ਤਾਂ ਫਿਲਹਾਲ ਇਹ ਮੰਗ ਕੀਤੀ ਗਈ ਹੈ ਦੀਪਤੀ ਕਿ ਸਿਕਿਉਰਿਟੀ ਜਿਹੜੀ ਹੈ ਉਹ ਦਿੱਤੀ।